Khabaraaj Tk ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ, ਯਾਨੀ ਕਿ ਕੁਲਦੀਪ ਕੁਮਾਰ ਵੱਲੋਂ। ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ ਸਰ, ਫਿਲਮ ਪਿੰਡ ਵਾਲੇ 'ਚ ਤੁਸੀਂ ਆਪਣੇ ਕਰੈਕਟਰ ਨੂੰ ਕਿਸ ਤਰ੍ਹਾਂ ਦੇਖਦੇ ਜੀ?
Thank you, thank you, ਸ਼ੁਕਰੀਆ ਜੀ। ਮੈਂ ਕਰੈਕਟਰ ਨੂੰ ਇੱਕ ਰਿਸਪੌਂਸਿਬਲ ਜਿਵੇਂ ਟੀਚਰ ਹੋਣਾ ਚਾਹੀਦਾ, ਕਿਉਂਕਿ ਜਿਹੜਾ ਅਧਿਆਪਕ ਆ ਉਹ ਸਾਡੇ ਸਮਾਜ ਦਾ ਬੜਾ ਅਨਿੱਖੜਵਾਂ ਅੰਗ ਹੈ, ਕਿਉਂਕਿ ਇੱਕ ਦਿਸ਼ਾ ਨਿਰਦੇਸ਼ ਦੇਣਾ ਹੁੰਦਾ ਉਹਨਾਂ ਨੇ ਆਉਣ ਵਾਲੀ ਪੀੜ੍ਹੀ ਨੂੰ। ਸੋ ਇੱਕ ਰਿਸਪੌਂਸਿਬਲ ਟੀਚਰ ਦਾ ਮੈਂ ਕਰੈਕਟਰ ਇਹਦੇ ਵਿੱਚ ਕੀਤਾ। ਸੋ ਮੈਨੂੰ ਲੱਗਦਾ ਵੀ ਜਦੋਂ ਇਹ ਫਿਲਮ ਪਰਦੇ 'ਤੇ ਆਏਗੀ ਤੇ ਮੇਰੀਆਂ ਪਿਛਲੀਆਂ ਜਿਹੜੀਆਂ ਫਿਲਮਾਂ ਨੇ ਉਹਨਾਂ ਤੋਂ ਜ਼ਿਆਦਾ ਐਪਰੀਸ਼ੀਏਟ ਹੋਏਗੀ। ਔਰ ਫਿਰ ਜੇ ਮੈਨੂੰ ਐਂ ਲੱਗਦਾ ਵੀ ਜੇ ਮੈਂ ਇੱਦਾਂ ਦੇ ਕਿਰਦਾਰ ਫਿਰ ਅੱਗੇ ਚੁਣਾਂਗਾ ਫਿਊਚਰ ਦੇ ਵਿੱਚ, ਜੇ ਇਹਨੂੰ ਇੱਕ ਐਪਰੀਸੀਏਸ਼ਨ ਮਿਲਦੀ ਹੈ ਤਾਂ।
ਜਿੱਥੇ ਅੱਜ ਕੱਲ੍ਹ ਲੋਕ ਮਤਲਬ ਰੋਮਾਂਟਿਕ ਫਿਲਮਾਂ ਜਾਂ ਐਕਸ਼ਨ ਮੂਵੀ ਬਣਾ ਰਹੇ ਨੇ, ਇੱਥੇ ਹੀ ਤੁਸੀਂ ਇੱਕ ਸਮਾਜ ਨਾਲ ਜੁੜੀ ਹੋਈ ਫਿਲਮ ਲੈ ਕੇ ਆਏ ਜੀ, ਤੇ ਮਤਲਬ ਇਹ ਮਤਲਬ ਕਿਸ ਤਰ੍ਹਾਂ ਇਸ ਨੂੰ ਦੇਖਦੇ ਜੀ?
ਦੇਖੋ, ਹਰ ਬੰਦੇ ਦਾ ਇੱਕ ਥਾਟ ਪ੍ਰੋਸੈਸ ਹੈ। ਕਈ ਲੋਕ ਕਮਰਸ਼ੀਅਲ ਸਿਨੇਮਾ ਬਣਾਉਂਦੇ ਨੇ। ਸੋ ਮੈਂ ਸ਼ੁਰੂ ਤੋਂ ਹੀ ਆਪਣੇ ਮਿਊਜ਼ਿਕ ਦੇ ਵਿੱਚ ਵੀ ਇੱਕ ਕੋਸ਼ਿਸ਼ ਕੀਤੀ ਹੈ। ਕਮਰਸ਼ੀਅਲ ਵੀ ਅਸੀਂ ਬਹੁਤ ਗਾਣੇ ਗਾਏ ਨੇ, ਬਟ ਕੁਛ ਇੱਦਾਂ ਦੇ ਵੀ ਗਾਣੇ ਗਾਏ ਨੇ, ਜਿਵੇਂ ਹੱਕ ਦੀ ਕਮਾਈ ਨਾਲ ਪੈਂਦਾ ਨਹੀਂ ਸਕੂਟਰ 'ਚ ਤੇਲ ਸੱਜਣਾ, ਜਾਂ ਫਿਰ ਜਿਹੜਾ ਪੁੱਤਰਾਂ ਨੇ ਆਪਣੇ ਹੀ ਮਾਪੇ ਘਰੋਂ ਕੱਢੇ, ਜਦੋਂ ਹੋ ਜਾਣਾ ਉਹਨਾਂ ਵੀ ਸਿਆਣੇ ਪਤਾ ਲੱਗੂ, ਚੰਦ ਸਿੱਕਿਆਂ ਲਈ ਜਿਹੜੇ ਲੋਕੀ ਵੇਚਣ ਸਮੈਕਾਂ, ਜਦੋਂ ਪੀਣ ਲੱਗੇ ਆਪਣੇ ਨਿਆਣੇ ਪਤਾ ਲੱਗੂ। ਸੋ ਇੱਦਾਂ ਦੇ ਗਾਣੇ ਮੈਂ ਕਰਦਾ ਰਿਹਾ। ਸੋ ਮੇਰਾ ਇੱਕ ਸੁਭਾਅ ਹੈ ਕਿ ਮੈਂ ਜਿੱਥੇ ਮੈਂ ਕਮਰਸ਼ੀਅਲ ਮਿਊਜ਼ਿਕ ਕਰ ਰਿਹਾ, ਸਿਨੇਮਾ ਕਰ ਰਿਹਾ, ਉੱਥੇ ਮੈਂ ਆਪਣਾ ਇੱਕ ਸਿਟੀਜ਼ਨ, ਚੰਗਾ ਸਿਟੀਜ਼ਨ ਹੋਣ ਦੇ ਨਾਤੇ ਕੋਈ ਮੈਸੇਜ ਵਾਲੀ ਫਿਲਮ ਵੀ ਦੇ ਕੇ ਜਾਵਾਂ ਆਪਣੀ ਆਡੀਅੰਸ ਨੂੰ, ਕੋਈ ਚੰਗਾ ਕਹਿ ਲਓ ਵਿਸ਼ਾ ਵੀ ਮੈਂ ਚੁਣਾਂ ਵੱਡੇ ਪਰਦੇ 'ਤੇ ਲਿਆਉਣ ਵਾਸਤੇ। ਸੋ ਮੈਨੂੰ ਲੱਗਦਾ ਵੀ ਇਹ ਵੀ ਇੱਕ ਰੀਜ਼ਨ ਸੀਗਾ ਕਿ ਯਾਰ ਜਦੋਂ ਮੈਨੂੰ ਫਿਲਮ ਸੁਣਾਈ ਉਹਨਾਂ ਨੇ, ਤਾਜਵੀਰ ਉਹਨਾਂ ਨੇ, ਤੇ ਮੈਨੂੰ ਲੱਗਿਆ ਕਿ ਠੀਕ ਹੈ ਯਾਰ ਵੀ ਮੈਂ ਇਹਦੇ 'ਤੇ ਕੰਮ ਕਰ ਸਕਦਾ।
ਕੀ ਕਾਰਨ ਲੱਗਦਾ ਤੁਹਾਨੂੰ ਜਿਹੜੇ ਅੱਜ ਕੱਲ੍ਹ ਦੇ ਮਾਂ ਪਿਓ ਹੈ ਜਿਹੜੇ ਬੱਚਿਆਂ ਨੂੰ ਮਤਲਬ ਸਰਕਾਰੀ ਸਕੂਲਾਂ ਵੱਲ ਨਾ ਪਾ ਕੇ ਪ੍ਰਾਈਵੇਟ ਸਕੂਲਾਂ 'ਚ ਲਿਜਾ ਰਹੇ ਨੇ, ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਹਰ ਜਿਹੜਾ ਪੇਰੈਂਟ ਹੈ ਉਹਦੀ ਇੱਕ ਦਿਲੀ ਇੱਛਾ ਹੁੰਦੀ ਹੈ ਵੀ ਉਹਦੀ ਜਿਹੜੀ ਅੱਗੇ ਭਵਿੱਖ ਹੈ, ਜੇ ਅਸੀਂ ਜ਼ਿੰਦਗੀ 'ਚ ਕੋਈ ਤਕਲੀਫਾਂ ਝੱਲੀਆਂ ਤਾਂ ਉਹ ਨਾ ਅੱਗੇ ਤਕਲੀਫ ਝੱਲੇ। ਉਹਦਾ ਬੈਟਰ ਭਵਿੱਖ ਇੱਕ ਚੰਗੀ ਪੜ੍ਹਾਈ ਬਣਾ ਸਕਦੀ ਹੈ, ਚੰਗੀ ਐਜੂਕੇਸ਼ਨ ਬਣਾ ਸਕਦੀ ਹੈ। ਪਿਛਲੇ ਟਾਈਮ ਦੇ ਵਿੱਚ ਤੁਹਾਨੂੰ ਪਤਾ ਸਾਡੇ ਜਿਹੜੇ ਸਰਕਾਰੀ ਸਕੂਲ ਸੀਗੇ ਉਹਨਾਂ ਦੀ ਦਸ਼ਾ ਕੀ ਸੀਗੀ। ਹੁਣ ਕੁਛ ਸਮੇਂ ਤੋਂ ਉਹਨਾਂ 'ਤੇ ਕੰਮ ਹੋਣਾ ਸਟਾਰਟ ਹੋਇਆ। ਸੋ ਸਮੇਂ ਦੇ ਨਾਲ ਨਾਲ ਤੁਹਾਨੂੰ ਚੱਲਣਾ ਪਊਗਾ। ਜਿਵੇਂ ਪਹਿਲਾਂ ਫੱਟੀਆਂ ਵਾਲਾ ਸਕੂਲ ਸੀਗਾ, ਫਿਰ ਹੌਲੀ ਹੌਲੀ ਬਲੈਕ ਬੋਰਡ ਆਏ। ਸੋ ਉਹ ਸਾਰੀਆਂ ਚੀਜ਼ਾਂ ਪ੍ਰੋਵਾਈਡ ਹੋਣੀਆਂ ਚਾਹੀਦੀਆਂ। ਅੱਜ ਇੰਟਰਨੈਟ ਦਾ ਯੁੱਗ ਹੈ, ਅੱਜ ਹਰੇਕ ਸਕੂਲ ਦੇ ਵਿੱਚ ਇੰਟਰਨੈਟ ਹੋਣਾ ਚਾਹੀਦਾ, ਪ੍ਰੋਜੈਕਟਰਸ ਹੋਣੇ ਚਾਹੀਦੇ ਨੇ, ਕੰਪਿਊਟਰ ਹੋਣਾ ਚਾਹੀਦਾ, ਤਾਂ ਜੋ ਬੱਚੇ ਗਲੋਬਲੀ ਆਪਣਾ ਕਨੈਕਟ ਹੋ ਸਕਣ, ਸੋ ਬੱਚੇ ਅਵੇਅਰ ਹੋ ਸਕਣ ਹੋਰ। ਸੋ ਮੈਨੂੰ ਲੱਗਦਾ ਵੀ ਉਹ ਕਮੀਆਂ ਸੀ ਉਸ ਟਾਈਮ ਜਦੋਂ ਅਸੀਂ ਪੜ੍ਹਦੇ ਸੀਗੇ, ਅਤੇ ਉਹ ਕਮੀਆਂ ਹੁਣ ਜਿਹੜੀਆਂ ਇੰਨੇ ਸਾਲ ਦਾ ਉਧੜਿਆ ਹੋਇਆ ਸਵੈਟਰ ਉਹ ਬੁਣਨ ਨੂੰ ਟਾਈਮ ਲੱਗੂਗਾ। ਸੋ ਮੈਨੂੰ ਲੱਗਦਾ ਵੀ ਗੌਰਮੈਂਟ ਨੇ ਇੱਕ ਸਟਾਰਟਅਪ ਲਿਆ ਆ ਤੇ ਉਹਨੂੰ ਸਮਾਂ ਲੱਗੂਗਾ। ਉਹ ਮਿਆਰ ਜਿਹੜਾ ਅੱਜ ਹੈ ਉਸ ਤੋਂ ਉੱਪਰ ਹੀ ਹੋਣਾ ਚਾਹੀਦਾ, ਤਾਂ ਜੋ ਜਿਹੜੇ ਬੱਚੇ ਨੇ ਉਹ ਜਿਹੜੇ ਜਿਹੜੇ ਅਫੋਰਡ ਨਹੀਂ ਕਰਦੇ ਪ੍ਰਾਈਵੇਟ ਸਕੂਲ, ਉਹ ਇਹਨਾਂ ਸਕੂਲਾਂ 'ਚ ਆ ਕੇ ਆਪਣੇ ਜਿਹੜੇ ਫਿਊਚਰ ਉਹ ਉਜਵਲ ਕਰਨ।
ਸਰ, ਸਾਡੇ ਦਰਸ਼ਕਾਂ ਵਾਸਤੇ ਇੱਕ ਗਾਣਾ ਗੁਣਗੁਣਾ ਦਿਓ ਜਿਹੜੇ ਕਿ ਮਤਲਬ ਉਹ।
ਓਕੇ। ਨੀ ਤੂੰ 10 ਵਜੇ ਤੱਕ ਨਾ ਰਜਾਈ ਛੱਡਦੀ, ਨੀ ਮੇਰੀ ਬੇਬੇ 4 ਵਜੇ ਉੱਠ ਧਾਰਾਂ ਕੱਢਦੀ। ਉਹ ਜਦੋਂ ਚੁੱਲ੍ਹੇ ਅੱਗੇ ਬੈਠ ਪਈਆਂ ਰੋਟੀਆਂ ਪਕਾਉਣੀਆਂ ਤੇ ਕਹੇਂਗੀ ਕਿ ਜ਼ਿੰਦਗੀ ਚੋਂ ਰਸ ਗਈ। ਵੇ ਮੈਂ ਪੜ੍ਹਦੀ ਹੁੰਦੀ ਸੀ, ਲਾਅ ਕਰਦੀ ਹੁੰਦੀ ਸੀ, ਕਿੱਥੇ ਤੇਰੇ ਝੂਠੇ ਲਾਰਿਆਂ 'ਚ ਫਸ ਗਈ। ਸੋ ਪਿੰਡ ਵਾਲਾ ਸਕੂਲ 3 ਮਈ ਨੂੰ ਰਿਲੀਜ਼ ਹੋਣ ਜਾ ਰਹੀ ਹੈ ਜੀ। ਤੁਸੀਂ ਆਪਣੇ ਨੇੜਲੇ ਸਿਨੇਮੇ 'ਚ ਜ਼ਰੂਰ ਦੇਖਣ ਜਾਓ, ਕਿਉਂਕਿ ਇਹ ਸਾਡੀ ਫਿਲਮ ਨਹੀਂ, ਇਹ ਤੁਹਾਡੀ ਫਿਲਮ ਹੈ, ਤੁਹਾਡੇ ਲਈ ਬਣਾਈ ਹੈ। ਸੋ I hope ਕਿ ਤੁਹਾਨੂੰ ਪਸੰਦ ਆਏਗੀ।
Thank you sir.
Thank you.
Khabaraaj Tk ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸਾਡੇ ਨਾਲ ਫਿਲਮ ਪਿੰਡ ਵਾਲਾ ਦੇ ਡਾਇਰੈਕਟਰ ਮੌਜੂਦ ਨੇ। ਆਓ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਸਾਡੇ ਚੈਨਲ 'ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਪਹਿਲਾਂ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਪਹਿਲੀ ਗੱਲ, ਮੈਂ ਰਾਈਟਰ ਹਾਂ ਇਹ ਫਿਲਮ ਦਾ, ਡਾਇਰੈਕਟਰ ਮੇਰਾ ਛੋਟਾ ਭਰਾ ਫਤਿਹ ਆ।
ਚਲੋ, ਸੌਰੀ।
ਨਹੀਂ ਨਹੀਂ, ਚਲੋ ਕੋਈ ਚੱਕਰ ਨਹੀਂ, ਮੈਂ ਇਹ ਫਿਲਮ ਲਿਖੀ।
ਸਰ, ਫਿਲਮ ਦਾ ਮਤਲਬ ਪਿੰਡ ਵਾਲਾ ਤੁਹਾਡੇ ਮਤਲਬ ਆਈਡੀਆ ਕਿਸ ਤਰ੍ਹਾਂ ਆਇਆ ਕਿ ਇਹ ਮਤਲਬ ਇਸ ਤਰ੍ਹਾਂ ਦੀ ਫਿਲਮ ਬਣਾਉਣੀ ਚਾਹੀਦੀ ਹੈ ਇੱਕ?
ਸਰ ਦੇਖੋ, ਜੋ ਰਾਈਟਰ ਬੰਦਾ ਹੁੰਦਾ ਹਨਾ, ਉਹਨੇ ਆਲਾ ਦੁਆਲਾ ਦੇਖਣਾ ਹੁੰਦਾ ਤੇ ਉਹੀ ਲਿਖਦਾ ਉਹ। ਮੇਰਾ ਇਹੀ ਹੁੰਦਾ ਵੀ ਜੋ ਮੈਂ ਪਹਿਲਾਂ ਵੀ ਫਿਲਮਾਂ ਲਿਖੀਆਂ, ਵੀ ਜੋ ਮੈਂ ਦੇਖਦਾ ਮੈਂ ਉਹੀ ਲਿਖਦਾ ਨਾ। ਤੇ ਮੇਰਾ ਪਿੰਡ ਨਾਨੋਵਾਲਾ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ 'ਚ, ਤੇ ਮੇਰੇ ਪਿੰਡ ਦਾ ਪ੍ਰਾਇਮਰੀ ਸਕੂਲ ਬੰਦ ਹੋ ਗਿਆ ਜਿੱਥੇ ਮੈਂ ਪੜ੍ਹਿਆ। ਤੇ ਜਦੋਂ ਬੰਦ ਹੋਇਆ ਤੇ ਮੈਨੂੰ ਲੱਗਿਆ ਵੀ ਸਕੂਲ ਵੀ ਬੰਦ ਹੋ ਗਿਆ ਹਨਾ। ਤੇ ਉਹ ਕਹਿੰਦੇ ਵੀ ਬੱਚੇ ਨਹੀਂ ਹੈਗੇ ਹਨਾ ਵੀ। ਤੇ ਉਦੋਂ ਪਤਾ ਲੱਗਿਆ ਵੀ ਜੇ 20 ਤੋਂ ਬੱਚੇ ਘੱਟ ਜਾਂਦੇ ਆ ਸਕੂਲ 'ਚ ਤਾਂ ਸਰਕਾਰ ਸਕੂਲ ਬੰਦ ਕਰਕੇ ਉਹਨੂੰ ਕਿਸੇ ਹੋਰ ਸਕੂਲ ਦੇ ਉਹਦੇ 'ਚ ਮਰਜ ਕਰ ਦਿੰਦੀ ਹੈ ਬੱਚਿਆਂ ਨੂੰ। ਤੇ ਇਹ ਮੁੱਦਾ ਬੜਾ ਉਹ ਤਾਂ ਹਨਾ ਵੀ ਆਇਆ, ਤਾਂ ਫਿਰ ਮੈਨੂੰ ਪਤਾ ਲੱਗਿਆ ਵੀ ਕਾਫੀ ਸਕੂਲ ਬੰਦ ਹੋਏ ਸਾਡੇ ਏਰੀਏ ਦੇ। ਤੇ ਫਿਰ ਮੇਰੇ ਕੁਝ ਕਲਾਸਮੇਟ ਟੀਚਰ ਹੈਗੇ ਤੇ ਜਿਹੜੇ ਟੀਚਰ ਲੱਗੇ ਹੋਏ, ਫਿਰ ਮੈਂ ਉਹਨਾਂ ਨੂੰ ਮਿਲਿਆ। ਤੇ ਉਹਨਾਂ ਨੂੰ ਮਿਲਿਆ ਤੇ ਕਾਰਨ ਉਹੀ ਤਾਂ ਵੀ ਬੱਚਿਆਂ ਨੂੰ ਜਾਂ ਪੇਰੈਂਟਸ ਨੂੰ ਲੱਗਦਾ ਵੀ ਸਰਕਾਰੀ ਸਕੂਲਾਂ 'ਚ ਪੜ੍ਹਾਈ ਨਹੀਂ ਹੈਗੀ ਹੈ ਨਾ, ਵੀ ਕੋਈ ਸੀਰੀਅਸ ਨਹੀਂ ਹੈਗਾ ਉਹਨਾਂ ਨੂੰ ਉੱਥੇ ਪੜ੍ਹਾਉਣ ਦੇ ਚੱਕਰ 'ਚ। ਤੇ ਜਿੰਨਾ ਆਪਣਾ ਵਿਚਾਰਾ ਗਰੀਬ ਦਬਕਾ ਉਹਨਾਂ ਦੇ ਬੱਚੇ ਉੱਥੇ ਪੜ੍ਹਦੇ ਆ। ਹੁਣ ਤੁਸੀਂ ਦੇਖੋ, ਜੇ ਉੱਥੇ 15 ਬੱਚੇ ਪੜ੍ਹਦੇ ਆ, ਸਕੂਲ ਬੰਦ ਹੋ ਗਿਆ, ਚਲੋ ਪੰਜ ਕੁ ਤਾਂ ਹੈਗੇ ਵੀ ਜਿਹੜੇ ਦੂਏ ਪਿੰਡ ਲੈ ਜਾਓਗੇ ਬੱਚਿਆਂ ਨੂੰ, ਜਾਂ 10 ਹੈਗੇ, ਪਰ ਉਹ ਪੰਜ ਵਿਚਾਰੇ ਜਮਾਂ ਹੀ ਦਬ ਜਾਂਦੇ ਹਨਾ, ਉਹ ਤਾਂ ਬੱਚਿਆਂ ਨੂੰ ਉੱਥੇ ਤੱਕ ਛੱਡ ਹੀ ਨਹੀਂ ਸਕਦੇ ਦੂਏ ਪਿੰਡ ਤੱਕ, ਤੇ ਉਹ ਪੜ੍ਹਾਈ ਜਮਾਂ ਹੀ ਖਤਮ ਹੋ ਗਈ ਉਹਨਾਂ ਦੀ। ਪਰ ਫਿਰ ਜਦੋਂ ਮੈਂ ਟੀਚਰਾਂ ਨੂੰ ਮਿਲਿਆ ਤੇ ਮੈਨੂੰ ਨਾ ਉਹ ਜਿਹੜੇ ਟੀਚਰ ਲੱਗੇ ਨਵੇਂ, ਜਿਹੜਾ ਹੁਣ ਦਾ ਯੂਥ ਟੀਚਰ ਬਣ ਰਿਹਾ ਜਾਂ ਜਿਹੜਾ ਲੱਗ ਰਿਹਾ, ਤੇ ਉਹਨਾਂ ਦਾ ਕਰੇਜ ਬਹੁਤ ਮਤਲਬ ਬੱਚਿਆਂ ਨੂੰ ਪੜ੍ਹਾਉਣ 'ਚ, ਉਹਨਾਂ ਦਾ ਪਿਆਰ ਬੱਚਿਆਂ ਨਾਲ ਹਨਾ। ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਅਸੀਂ ਆਪਣੀਆਂ ਤਨਖਾਹਾਂ 'ਚੋਂ ਵੀ ਕਦੇ 2000, ਕਦੇ 5000, ਵੀ ਜੋ ਚਾਹੀਦਾ ਸਕੂਲ ਨੂੰ, ਜੋ ਹਨਾ ਵੀ ਰਿਕੁਆਇਰਮੈਂਟ ਹੈਗੀ, ਉਹ ਅਸੀਂ ਆਪ ਹੀ ਪੂਰੀਆਂ ਕਰੀ ਜਾਂਦੇ ਹਾਂ। ਤੇ ਉਹਨਾਂ ਦਾ ਜੋ ਉਹ ਇੰਟਰਸਟ ਦੇਖਿਆ, ਜੋ ਉਹਨਾਂ ਨੇ ਜ਼ਿੰਮੇਵਾਰੀ ਨਿਭਾਈ ਹਨਾ ਸਕੂਲਾਂ ਨੂੰ ਬਚਾਉਣ ਦੇ ਚੱਕਰ 'ਚ, ਅੱਜ ਉਹਨਾਂ ਕੋਲ ਵਧੀਆ, ਮੈਂ ਕਹਿੰਦਾ 55 ਬੱਚੇ ਆ ਇੱਕ ਸਕੂਲ 'ਚ ਆਪਣੇ ਮਿੱਤਰ ਜਿੱਥੇ ਲੱਗਿਆ ਵਾ। ਤੇ ਫਿਰ ਮੈਨੂੰ ਲੱਗਿਆ ਵੀ ਯਾਰ ਹਾਂ, ਵੀ ਜੇ ਇੱਕ ਟੀਚਰ ਵਧੀਆ ਹੋਵੇ ਨਾ, ਰਿਸਪੋਂਸੀਬਲ ਹੋਵੇ, ਤਾਂ ਸਕੂਲ ਬਚ ਸਕਦਾ। ਤੇ ਬਸ ਉਹ 'ਤੇ ਫਿਰ ਇੱਕ ਫਿਲਮ ਲਿਖੀ ਵੀ ਜਦੋਂ ਇੱਕ ਵਧੀਆ ਇੱਕ ਰਿਸਪੋਂਸੀਬਲ ਟੀਚਰ ਆਉਂਦਾ ਨਾ, ਤਾਂ ਫਿਰ ਉਹ ਕਹਿੰਦੇ ਨਹੀਂ ਬਿਲਡਿੰਗਾਂ ਨੇ ਨਹੀਂ ਪੜ੍ਹਾਉਣਾ, ਪੜ੍ਹਾਉਣਾ ਟੀਚਰ ਨੇ ਹੁੰਦਾ। ਤੇ ਬਸ ਉਹ ਕਹਾਣੀ ਆ ਵੀ ਇੱਕ ਵਧੀਆ ਜਦੋਂ ਇੱਕ ਟੀਚਰ ਵਧੀਆ ਰਿਸਪੋਂਸੀਬਲ ਟੀਚਰ ਇੱਕ ਸਕੂਲ 'ਚ ਆਉਂਦਾ ਤੇ ਉਹ ਸਕੂਲ ਬੰਦ ਹੋਣ ਤੋਂ ਬਚਦਾ।
ਜਿੱਥੇ ਅੱਜ ਕੱਲ੍ਹ ਇੱਕ ਮਤਲਬ ਐਕਸ਼ਨ ਮੂਵੀ ਜਾਂ ਰੋਮਾਂਸ ਮੂਵੀ ਲੋਕੀ ਲੈ ਕੇ ਆ ਰਹੇ ਨੇ, ਉੱਥੇ ਤੁਸੀਂ ਇੱਕ ਸਮਾਜ ਨਾਲ ਰਿਲੇਟਡ ਇੱਕ ਫਿਲਮ ਬਣਾਈ ਹੈ। ਮਤਲਬ ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖੋਗੇ?
ਦੇਖੋ, ਮੈਂ ਉਹੀ ਗੱਲ ਆ ਨਾ, ਇਹ ਰਾਈਟਰ ਦੇ ਸੋਚ ਹੀ ਹੁੰਦੀ ਆ ਨਾ ਰਾਈਟਰ ਦੀ। ਮੈਨੂੰ ਇਹ ਚੀਜ਼ ਲੱਗੀ ਜਦੋਂ ਮੈਂ ਦੇਖੀ ਤੇ ਮੈਨੂੰ ਲੱਗਿਆ ਵੀ ਯਾਰ ਇਹ ਮੁੱਦਾ ਵੀ ਇਹ ਕੋਈ ਨਹੀਂ ਚੱਕ ਰਿਹਾ। ਚਲੋ ਇਹ ਮੇਰੀ ਮਤਲਬ ਲਾ ਲਓ ਵੀ ਮੈਂ ਇਹ ਚੱਕਿਆ ਹਨਾ, ਤੇ ਇਹਦਾ ਰਿਸਪੌਂਸ ਵੀ ਅੱਜ ਵਧੀਆ ਮਿਲਿਆ। ਜਦੋਂ ਅਸੀਂ ਟੀਚਰਾਂ ਨੂੰ ਮਿਲੇ, ਉਹ ਕਹਿੰਦੇ ਯਾਰ ਤੂੰ ਬਹੁਤ ਸੋਹਣਾ ਮੁੱਦਾ, ਅਸੀਂ ਵੀ ਲਵ ਸਟੋਰੀਆਂ ਲਿਖਦੇ ਹਾਂ, ਅਸੀਂ ਵੀ ਕਮੇਡੀ ਲਿਖਦੇ ਹਾਂ, ਪਰ ਇਹ ਉਹ ਵਿਸ਼ੇ ਆ ਵੀ ਇਹਨਾਂ ਨੂੰ ਛੇੜਨਾ ਚਾਹੀਦਾ, ਕਿਉਂਕਿ ਕਹਿੰਦੇ ਨਹੀਂ ਹੁੰਦੇ ਸਿਨੇਮਾ ਇੱਕ ਮਾਧਿਅਮ ਆ ਸਾਰਿਆਂ ਨੂੰ ਦਿਖਾਉਣ ਦਾ, ਤੇ ਲੋਕ ਚਲੋ ਉਹਨੂੰ ਅਸੈਪਟ ਵੀ ਕਰਦੇ, ਉਹਨੂੰ ਕਈ ਵਾਰ ਮੰਨਦੇ ਵੀ ਆ। ਤੇ ਵਧੀਆ, ਮੈਨੂੰ ਬਹੁਤ ਵਧੀਆ ਲੱਗਿਆ ਵੀ ਇਹ ਮੁੱਦਾ ਮੈਂ ਲਿਖਿਆ ਜਾਂ ਮੇਰੇ ਹਿੱਸੇ ਆਇਆ ਹਨਾ। ਤੇ ਮੈਨੂੰ ਲੱਗਦਾ ਵੀ ਸ਼ਾਇਦ ਐਜੂਕੇਸ਼ਨ ਤੇ ਹੀ ਮੈਨੂੰ ਲੱਗਦੀ ਇਹ ਪਹਿਲੀ ਫਿਲਮ ਆ ਸਾਡੇ ਪੰਜਾਬ ਦੀ ਵੀ ਇਹ ਚੀਜ਼ ਨੂੰ ਲੈ ਕੇ ਆਪਾਂ ਚੱਲੇ ਆ।
ਕਿਤੇ ਨਾ ਕਿਤੇ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੇ ਮਤਲਬ ਬੱਚੇ ਸਰਕਾਰੀ ਸਕੂਲਾਂ ਤੋਂ ਹਟ ਕੇ ਪ੍ਰਾਈਵੇਟ ਸਕੂਲਾਂ 'ਚ ਜਾ ਰਹੇ ਨੇ, ਇਹਦੇ 'ਚ ਮਤਲਬ ਕਿਸ ਚੀਜ਼ ਦੀ ਕਮੀ ਹੈ? ਮਤਲਬ ਟੀਚਰਾਂ ਦੀ ਕਮੀ ਹੈ ਜਾਂ ਜਿਹੜੇ ਪੇਰੈਂਟਸ ਹੈ ਉਹ ਆਪਣੇ ਬੱਚਿਆਂ 'ਤੇ ਧਿਆਨ ਨਹੀਂ ਪ੍ਰੋਪਰ ਦੇ ਪਾਉਂਦੇ, ਜਿਸ ਕਰਕੇ ਉਹ ਸਟੱਡੀ 'ਚ ਵੀਕ ਹੋ ਜਾਂਦੇ ਨੇ? ਮਤਲਬ ਇਸ ਨੂੰ ਕਿਸ ਤਰ੍ਹਾਂ ਦੇਖਦੇ ਜੀ?
ਦੇਖੋ, ਮੈਂ ਬੱਚੇ ਵੀ ਕਈ ਵਾਰ ਸਰਚ ਕਰਦਾ ਰਹਿੰਦਾ ਨਾ, ਜਦੋਂ ਜਿਹਨੇ ਪੜ੍ਹਨਾ ਉਹਨੇ ਸਰਕਾਰੀ 'ਚ ਵੀ ਪੜ੍ਹ ਲੈਣਾ, ਉਹ ਕੋਈ ਜ਼ਰੂਰੀ ਨਹੀਂ ਵੀ ਉਹ ਸਰਕਾਰੀ 'ਚ ਲਾਇਆ ਉਹਨੇ ਪੜ੍ਹਨਾ ਨਹੀਂ। ਮੈਂ ਕਹਿੰਦਾ ਹੁਣ ਪਿੱਛੇ ਜਿਹਾ ਰਿਜ਼ਲਟ ਆਇਆ 10ਵੀਂ ਦਾ, ਤੇ ਬੱਚੇ ਮੈਂ ਕਹਿੰਦਾ ਪੂਰੇ ਵਟਾ ਪੂਰੇ ਨੰਬਰ ਆਏ ਉਹਨਾਂ ਦੇ ਸਰਕਾਰੀ 'ਚ ਹੈ ਨਾ, ਖਾਸ ਕਰ ਲੜਕੀਆਂ ਬਹੁਤ ਅੱਗੇ ਆਈਆਂ। ਤੇ ਉਹ ਤਾਂ ਤੇ ਬਾਕੀ ਮੇਨ ਪ੍ਰਾਈਵੇਟ ਦਾ ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਪ੍ਰਾਈਵੇਟ 'ਚ ਕਿਉਂ ਪੜ੍ਹਾਉਂਦੇ ਹਾਂ। ਤੇ ਅਸੀਂ ਜਿੱਦਾਂ ਹੁਣ ਸਰਕਾਰੀ ਟੀਚਰਾਂ ਨੂੰ ਮਿਲਿਆ ਮੈਂ, ਜਿੱਥੇ ਇੱਕ ਟੀਚਰ ਆ ਉਹ ਵਿਚਾਰਾ ਛੁੱਟੀ ਵੀ ਨਹੀਂ ਲੈ ਸਕਦਾ, ਉਹਨੂੰ ਮਤਲਬ ਛੁੱਟੀ ਲੈਣੀ ਵੀ ਔਖੀ ਆ। ਮਤਲਬ ਜਿੱਥੇ ਦੋ ਜਾਂ ਤਿੰਨ ਦੀ ਲੋੜ ਆ, ਉੱਥੇ ਵਿਚਾਰਾ ਇੱਕ ਹੀ ਪੜ੍ਹਾ ਰਿਹਾ। ਕਿਤੇ ਨਾ ਕਿਤੇ ਇਹ ਮੈਨੂੰ ਲੱਗਦੀ ਵੀ ਕਮੀ ਹੈ ਨਾ ਸਰਕਾਰ ਵੱਲੋਂ ਲਾ ਲਓ ਜਾਂ ਕੁਝ ਵੀ ਲਾ ਲਓ, ਵੀ ਉਹ ਕਿਤੇ ਨਾ ਕਿਤੇ ਸਾਨੂੰ ਹੁੰਦਾ ਵੀ ਯਾਰ ਵੀਰੇ ਟੀਚਰ ਪੂਰੇ ਨਹੀਂ ਹੈਗੇ ਵੀ ਸਾਡੇ ਹੁਣ ਮਤਲਬ ਜੇ ਮੰਨ ਲਓ 20 ਬੱਚਾ ਤਾਂ ਉਹਨੂੰ ਦੋ ਜਾਂ ਤਿੰਨ ਟੀਚਰ ਤਾਂ ਚਾਹੀਦਾ ਘੱਟੋ ਘੱਟ, ਉੱਥੇ ਕਈ ਵਾਰ ਵਿਚਾਰਾ ਇੱਕ ਟੀਚਰ ਹੀ ਚਲਾ ਰਿਹਾ। ਉਹ ਚੀਜ਼ਾਂ ਨੂੰ ਲੈ ਕੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਪੇਰੈਂਟਸ ਨੂੰ ਲੱਗਦਾ ਵੀ ਯਾਰ ਨਹੀਂ, ਤਾਂ ਕਰਕੇ ਉਹ ਪ੍ਰਾਈਵੇਟ ਵੱਲ ਨੂੰ ਜਾਂਦੇ ਆ।
ਕਿਤੇ ਨਾ ਕਿਤੇ ਜਿੱਦਾਂ ਅੱਜ ਕੱਲ੍ਹ ਦੇ ਜਿਹੜੇ ਬੱਚੇ ਹੈ ਉਹ ਮਤਲਬ ਬਾਹਰ ਜਾਣਾ ਜ਼ਿਆਦਾ ਪਸੰਦ ਕਰਦੇ ਹੈ ਐਜ਼ ਕੰਪੈਰੀਜ਼ਨ ਟੂ ਇੱਥੇ ਪੰਜਾਬ 'ਚ ਰਹਿਣਾ। ਅਤੇ ਉਹ ਪੇਰੈਂਟਸ ਦਾ ਮੰਨਣਾ ਆ ਕਿ ਜੇ ਉਹਨਾਂ ਦੇ ਬੱਚੇ ਅੰਗਰੇਜ਼ੀ ਸਕੂਲ ਦੇ ਵਿੱਚ ਪੜ੍ਹਨਗੇ ਤਾਂ ਉਹਨਾਂ ਦਾ ਭਵਿੱਖ ਵਧੀਆ ਹੋਏਗਾ, ਬਾਹਰ ਜਾਣ ਵਿੱਚ ਆਸਾਨੀ ਹੋਏਗੀ। ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਭਾਈ ਦੇਖੋ, ਮਤਲਬ ਮੈਨੂੰ ਲੱਗਦੀ ਸਾਰੇ ਹੀ ਬਾਹਰ ਜਾਣਾ ਚਾਹੁੰਦੇ ਆ। ਹੁਣ ਸਾਡੇ ਜਿਹੜੇ ਹੀਰੋ ਆ ਪ੍ਰੀਤ ਹਰਪਾਲ ਜੀ, ਉਹ ਕੈਨੇਡਾ ਦੇ PR ਆ, ਪਰ ਉਹ ਸਾਨੂੰ ਉਹ ਕੈਨੇਡਾ ਦੇ ਹਾਲਾਤ ਦੱਸਦੇ ਆ ਵੀ ਉੱਥੇ ਕਿੰਨਾ ਔਖਾ ਸਰਵਾਈਵ ਕਰਨਾ, ਪੈਸਾ ਕਮਾਉਣਾ ਕਿੰਨਾ ਔਖਾ ਹੈ ਨਾ, ਵੀ ਉਹ ਉਰੇ ਆ ਕੇ ਖੁਸ਼ ਹੋ ਕਹਿੰਦੇ ਯਾਰ ਜੋ ਪੰਜਾਬ ਆ ਆਪਾਂ ਰਾਜੇ ਆ ਉਰੇ, ਆਪਾਂ ਜੇ ਨਹੀਂ ਵੀ ਕਮਾਉਂਦੇ 4 ਦਿਨ ਆਪਾਂ ਨੂੰ ਰੋਟੀ ਮਿਲ ਜਾਂਦੀ, ਜੇ ਉੱਥੇ ਕਮਾਉਂਗੇ ਰੋਟੀ ਤਾਂ ਹੀ ਮਿਲਣੀ ਆ। ਉਹ ਮਤਲਬ ਦੀ ਇੱਕ ਭੇਡ ਚਾਲ ਆ ਬਾਹਰ ਜਾਣ ਦੀ, ਪਰ ਜਿਹੜੇ ਬਾਹਰ ਗਏ ਵੇ ਆ, ਜਿਹੜੇ ਫਸੇ ਵੇ, ਉਹਨਾਂ ਨੂੰ ਹੁਣ ਪਤਾ ਵੀ ਕਿੱਦਾਂ। ਤੇ ਮੈਨੂੰ ਲੱਗਦਾ ਜਿਹੜੇ ਆਪਾਂ ਮਤਲਬ ਮੈਂ ਹੁਣ ਪ੍ਰਾਇਮਰੀ ਸਕੂਲ 'ਚ ਪੜ੍ਹਿਆ, ਮੇਰੇ ਨਾਲ ਮਤਲਬ ਬਹੁਤ ਬੰਦੇ ਜਿਹੜੇ ਪ੍ਰਾਇਮਰੀ ਸਕੂਲ 'ਚ ਪੜ੍ਹ ਕੇ ਬਹੁਤ ਅੱਗੇ ਆਏ ਹਨਾ। ਮੈਨੂੰ ਲੱਗਦਾ ਜੇ ਤੁਸੀਂ ਮਿੱਟੀ ਨਾਲ ਜੁੜੇ ਆ, ਔਰ ਸਾਡੇ ਬੱਚੇ ਵੀ ਅਸੀਂ ਪ੍ਰਾਈਵੇਟ 'ਚ ਪੜ੍ਹਾਉਂਦੇ ਤੇ ਅਸੀਂ ਉਹਨਾਂ ਦਾ ਫਿਊਚਰ ਕਿਆ, ਉਹ ਆਪ ਹੀ ਕਹੀ ਜਾਂਦੇ ਬਾਹਰ ਜਾਣਾ, ਤੇ ਪੰਜਾਬ ਤਾਂ ਖਾਲੀ ਹੋ ਜਾਊਗਾ ਫਿਰ।
ਤੇ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਸਾਨੂੰ ਵੀ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ 'ਚ ਪਾਵਾਂਗੇ, ਜੋ ਇੱਕ ਰੋਲ ਮਾਡਲ ਬਣੇਗਾ ਬਾਕੀ ਲੋਕਾਂ ਲਈ ਕਿ ਹਾਂ ਵੀ ਸਾਨੂੰ ਮਤਲਬ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਸਰਕਾਰੀ ਸਕੂਲ ਦੇ ਵਿੱਚ ਹੀ ਪਾਉਣਾ ਚਾਹੀਦਾ ਆਪਣੇ ਬੱਚਿਆਂ ਨੂੰ?
ਦੇਖੋ, ਇਹ ਤਾਂ ਮੈਂ ਵੀ ਨਹੀਂ ਵੀ ਹਾਂ ਆਪਾਂ ਹਟਾ ਕੇ ਇੱਕੋ ਲਖਤ ਉੱਧਰ ਪਾ ਦਈਏ। ਮੈਂ ਕਿਤੇ ਨਾ ਕਿਤੇ ਆਪਾਂ ਕੋਸ਼ਿਸ਼, ਜਿੱਦਾਂ ਹੁਣ ਮੈਂ ਕੋਸ਼ਿਸ਼ ਕਰੀ, ਹੁਣ ਆਪਾਂ ਪ੍ਰਾਈਵੇਟ ਮੇਰੇ ਬੱਚੇ ਹੀ ਪੜ੍ਹਦੇ ਆ, ਉੱਥੇ ਹੁੰਦਾ ਵੀ ਤੁਸੀਂ ਹਿੰਦੀ ਬੋਲਣੀ ਹੈ ਜਾਂ ਇੰਗਲਿਸ਼ ਬੋਲਣੀ ਹੈ, ਉੱਥੇ ਪੰਜਾਬੀ ਬੋਲਣ ਨਹੀਂ ਦਿੰਦੇ। ਉਹ ਘਰ ਆ ਕੇ ਵੀ ਫਿਰ ਮੈਂ ਇਹਦੇ 'ਚ ਹੁਣ ਇੱਕ ਬੜਾ ਸੋਹਣਾ ਪਾਇਆ ਹਨਾ ਕਰੈਕਟਰ ਵੀ, ਉਹ ਘਰ ਆ ਕੇ ਆਪਣੇ ਦਾਦੇ ਨਾਲ ਹਿੰਦੀ ਬੋਲਦਾ ਅਤੇ ਉਹਦੇ ਦਾਦੇ ਨੂੰ ਹਿੰਦੀ ਉਹ ਬੋਲਣੀ ਪੈਂਦੀ ਆ, ਕਿਉਂਕਿ ਹੈ ਨਾ ਉਹ ਉਹਨੇ ਹਿੰਦੀ, ਕਿਉਂਕਿ ਜੋ ਬਾਹਰ ਸਿੱਖਦਾ ਉਹੀ ਅੰਦਰ ਬੋਲਦਾ। ਹੁਣ ਜਿੱਦਾਂ ਮੇਰੇ ਬੱਚੇ, ਉਹਨਾਂ ਨੂੰ ਘਰ 'ਚ ਹੈਗਾ ਵੀ ਪੰਜਾਬੀ ਹੀ ਬੋਲਣੀ ਆ, ਵੀ ਮਾਂ ਬੋਲੀ ਨਾਲ ਜੋੜ ਕੇ ਰੱਖੋ। ਤੁਸੀਂ ਮਾਂ ਬੋਲੀ ਨਾਲ ਜੋੜ ਕੇ ਵੀ ਰੱਖ ਲਏ ਤਾਂ ਇਹ ਵੀ ਆਪਣੇ ਲਈ ਮਤਲਬ ਦੀ ਬਹੁਤ ਵੱਡੀ ਗੱਲ ਆ ਵੀ ਉਹ ਕਦੇ ਇਹ ਚੀਜ਼ ਨਾ ਭੁੱਲਣ, ਪੰਜਾਬੀ ਨਾ ਭੁੱਲਣ।
ਤੇ ਜਿਹੜਾ ਪੰਜਾਬ ਗੌਰਮੈਂਟ ਉਪਰਾਲਾ ਕਰ ਰਹੀ ਹੈ, ਮਤਲਬ ਪੁਰਾਣੇ ਸਕੂਲਾਂ ਸਰਕਾਰੀ ਸਕੂਲਾਂ ਨੂੰ ਅਪਗ੍ਰੇਡ ਕਰ ਰਹੀ ਹੈ, ਇਹਦੇ ਉੱਤੇ ਤੁਸੀਂ ਪੰਜਾਬ ਗੌਰਮੈਂਟ ਦੇ ਇਸ ਕੰਮ ਨੂੰ ਕਿਸ ਤਰ੍ਹਾਂ ਦੇਖਦੇ ਜੀ?
ਦੇਖੋ, ਇਹ ਆਹ ਵਾਲੀ ਗਵਰਨਮੈਂਟ ਨੇ, ਚਲੋ ਭਗਵੰਤ ਮਾਨ ਸਾਹਿਬ ਨੇ, ਮੈਂ ਜਿਹੜੇ ਸਮਾਰਟ ਸਕੂਲ ਦੇਖੇ, ਮੈਂ ਜਿੱਥੇ ਮੈਂ ਵਿਜ਼ਿਟ ਕਰਿਆ ਜਦੋਂ ਫਿਲਮ ਲਿਖੀ ਜਾਂਦੀ ਸੀ, ਅਤੇ ਉੱਥੇ ਕੰਪਿਊਟਰ ਸਭ ਕੁਛ ਮਤਲਬ ਜੋ ਪ੍ਰਾਈਵੇਟ 'ਚ ਚੱਲਿਆ ਉਹ ਸਰਕਾਰੀ 'ਚ ਵੀ ਆ ਰਿਹਾ। ਅਤੇ ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਹੌਲੀ ਹੌਲੀ ਹੁਣ ਲੋਕ ਆ ਰਹੇ ਇੱਧਰ ਨੂੰ, ਸਰਕਾਰੀ ਵੱਲ ਨੂੰ ਵੀ ਆ ਰਿਹਾ ਹੈ ਨਾ, ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਪੜ੍ਹਾਈ ਵੀ ਪ੍ਰੋਪਰ ਹੈ ਨਾ। ਹੁਣ ਆਪਣੇ ਮੰਨ ਲਾ ਦੀ ਕੰਪਿਊਟਰ ਬਹੁਤ ਵੱਡੀ ਚੀਜ਼ ਆ, ਸਕੂਲ 'ਚ ਕੰਪਿਊਟਰ ਨਾ ਹੋਵੇ ਆਪਾਂ ਨੂੰ ਲੱਗਿਆ ਯਾਰ ਸਾਡੇ ਤਾਂ ਨਿਆਣੇ ਨੇ ਪੜ੍ਹਨੇ ਨਹੀਂ ਜੇ ਕੰਪਿਊਟਰ ਨਹੀਂ ਹੈਗਾ ਨਾ। ਚਲੋ ਉਹ ਆਪਣੀ ਇੱਕ ਉਹ ਵੀ ਜ਼ਰੂਰੀ ਆ ਅੱਜ ਕੱਲ੍ਹ, ਪਰ ਜੋ ਸਮਾਰਟ ਸਕੂਲ ਬਣ ਰਿਹਾ, ਸਰਕਾਰ ਬਣਾ ਰਹੀ ਆ, ਉਹ ਵਾਕਈ ਬਹੁਤ ਵਧੀਆ ਕਦਮ ਆ ਅਤੇ ਮੈਨੂੰ ਲੱਗਦੀ ਵੀ ਆਪਾਂ ਜੁੜੂਗੇ ਹੌਲੀ ਹੌਲੀ, ਟਾਈਮ ਲੱਗੂਗਾ ਪਰ ਹੌਲੀ ਹੌਲੀ ਜੁੜ ਰਹੇ ਆਪਾਂ ਉਹਨਾਂ ਨਾਲ।
ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਦੱਸ ਦਿਓ ਕਿ ਫਿਲਮ ਕਦੋਂ ਰਿਲੀਜ਼ ਹੋ ਰਹੀ ਹੈ ਤੇ ਇੱਕ ਮੈਸੇਜ ਦੇ ਦਿਓ ਜਨਤਾ ਨੂੰ ਕਿ ਆਪਣੇ ਵੱਲੋਂ।
ਦੇਖੋ, ਮੈਸੇਜ ਤਾਂ ਮੈਂ ਕਿਆ ਦੇਣਾ, ਪਰ 3 ਮਈ ਨੂੰ ਫਿਲਮ ਰਿਲੀਜ਼ ਹੋ ਰਹੀ ਹੈ ਆਪਣੀ ਪਿੰਡ ਆਲਾ ਸਕੂਲ। ਮੈਂ ਚਾਹੁੰਦਾ ਵੀ ਇੱਕ ਵਾਰ ਤੁਸੀਂ ਟ੍ਰੇਲਰ ਜ਼ਰੂਰ ਦੇਖਿਓ। ਜਦੋਂ ਤੁਸੀਂ ਟ੍ਰੇਲਰ ਦੇਖੋਗੇ, YouTube 'ਤੇ ਪਿਆ, 3 ਮਈ ਨੂੰ ਰਿਲੀਜ਼ ਹੋਣਾ, ਅਤੇ ਤੁਹਾਨੂੰ ਟ੍ਰੇਲਰ ਤੋਂ ਹੀ ਪਤਾ ਲੱਗ ਜਾਣਾ ਵੀ ਮੈਂ ਕਿਆ ਦਿਖਾਉਣਾ ਚਾਹੁੰਦਾ, ਕਿਆ ਸਮਝਾਉਣਾ ਚਾਹੁੰਦਾ। ਅਤੇ ਬਾਕੀ ਟੀਚਰ ਸਾਹਿਬਾਨ ਦਾ ਸਾਰਿਆਂ ਦਾ ਮੈਂ ਬਹੁਤ thanks ਕਰਦਾ, ਮੇਰੇ ਨਾਲ ਬਹੁਤ ਸਾਰੇ ਗਰੁੱਪ ਜੁੜ ਗਏ ਹੈ ਨਾ, ਜਿਨ੍ਹਾਂ ਨੂੰ ਮੈਂ ਜਦੋਂ ਭੇਜਿਆ ਅਤੇ ਉਹ ਕਹਿੰਦੇ ਯਾਰ ਵੀ ਬੜੀ ਰਿਐਲਿਟੀ ਜੀ ਹੈ ਨਾ, ਵੀ ਜੋ ਉਹਨਾਂ ਨੂੰ ਫੇਸ ਕਰਨਾ ਪੈਂਦਾ ਮੈਂ ਉਹੀ ਲਿਖਤਾ ਹੈ ਨਾ, ਅਤੇ ਉਹਨਾਂ ਦਾ ਵੀ ਮਤਲਬ ਬਹੁਤ ਜ਼ਿਆਦਾ thanks ਆ ਵੀ ਉਹ ਮੇਰੇ ਨਾਲ ਜੁੜ ਰਿਹਾ ਅਤੇ ਅੱਜ ਆਏ ਵੀ ਹੈਗੇ ਉਰੇ।
Thank you sir.
Thank you sir.
ਸਾਡੇ ਨਾਲ ਮੌਜੂਦ ਨੇ ਫਿਲਮ ਦੀ ਸਟਾਰ ਕਾਸਟ ਪਿੰਡ ਵਾਲਾ, ਆਓ ਉਹਨਾਂ ਨਾਲ ਅਸੀਂ ਗੱਲ ਕਰਾਂਗੇ। ਸਰ, ਸਾਡੇ ਚੈਨਲ 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਮਿਹਰਬਾਨੀ ਜੀ। Khabaraaj Tk ਦੇਖਦੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਪੰਜਾਬੀ ਫਿਲਮ ਪਿੰਡ ਆਲਾ ਸਕੂਲ ਲੈ ਕੇ ਹਾਜ਼ਰ ਹੋਏ ਹਾਂ, ਜਿਹੜੀ 3 ਮਈ 2024 ਨੂੰ ਰਿਲੀਜ਼ ਹੋਣ ਜਾ ਰਹੀ ਹੈ ਜੀ। ਸੋ ਇਹ ਫਿਲਮ ਉਸ ਵਿਸ਼ੇ ਦੇ ਉੱਤੇ ਕਿ ਜਿਹੜੇ ਪ੍ਰਾਇਮਰੀ ਸਕੂਲ ਨੇ, ਸਰਕਾਰੀ ਸਕੂਲ ਨੇ, ਬੱਚਿਆਂ ਦੀ ਘਾਟ ਕਰਕੇ ਜਾਂ ਸਹੂਲਤਾਂ ਦੀ ਘਾਟ ਕਰਕੇ ਬੰਦ ਹੋਣ ਕਿਨਾਰੇ ਹੋ ਗਏ ਜਾਂ ਬੰਦ ਹੋ ਗਏ। ਸੋ ਸਾਡੀ ਇੱਕ ਮਾਨਸਿਕਤਾ ਬਣ ਗਈ ਕਿ ਅਸੀਂ ਬੱਚਿਆਂ ਨੂੰ ਸ਼ਹਿਰ 'ਚ ਪੜ੍ਹਾਉਣਾ ਹੈ। ਸਾਨੂੰ ਲੱਗਣ ਲੱਗ ਗਿਆ ਕਿ ਪਿੰਡਾਂ ਵਿੱਚ ਪੜ੍ਹਨ ਵਾਲਾ ਬੰਦਾ ਦੇਸੀ ਹੁੰਦਾ, ਪਿੰਡਾਂ ਵਿੱਚ ਪੜ੍ਹਨ ਵਾਲਾ ਬੰਦਾ ਅਨਪੜ੍ਹ ਹੁੰਦਾ, ਸਾਨੂੰ ਐਂ ਲੱਗਣ ਲੱਗ ਗਿਆ। ਸੋ ਇਸ ਕਰਕੇ ਸਾਨੂੰ ਲੱਗਿਆ ਕਿ ਸਾਨੂੰ ਸ਼ਹਿਰ 'ਚ ਪੜ੍ਹਨਾ ਚਾਹੀਦਾ ਜਾ ਕੇ। ਅਸੀਂ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜੀ ਪੜ੍ਹਾਈ ਹੈ ਉਹ ਤੁਸੀਂ ਜਿੱਥੇ ਮਰਜ਼ੀ ਕਰ ਲਓ, ਫੋਰਨ ਕੰਟਰੀ ਕਰ ਲਓ, ਕਿਸੇ ਸ਼ਹਿਰ 'ਚ ਕਰ ਲਓ, ਵੱਡੇ 'ਚ, ਪਿੰਡ 'ਚ ਕਰ ਲਓ, ਜਿਹੜਾ ਤੁਹਾਨੂੰ ਪੜ੍ਹਾਈ ਕਰਾ ਰਿਹਾ ਟੀਚਰ ਹੈ ਉਹਦੇ 'ਤੇ ਮੁਨੱਸਰ ਕਰਦਾ ਕਿ ਤੁਹਾਡੀ ਪੜ੍ਹਾਈ ਕਿਹੋ ਜਿਹੀ ਹੋਊਗੀ। ਉਹ ਜਿਹਾ ਇਹ ਤੁਹਾਨੂੰ ਐਜੂਕੇਸ਼ਨ ਦਊਗਾ, ਸਿੱਖਿਆ ਦਊਗਾ, ਤੁਹਾਡੇ ਬੱਚੇ ਉਹੋ ਜਿਹਾ ਗਿਆਨ ਹਾਸਲ ਕਰਨਗੇ, ਨਾ ਕਿ ਉਹਨਾਂ ਨੂੰ ਬਿਲਡਿੰਗਾਂ ਪੜ੍ਹਾਉਣਗੀਆਂ, ਨਾ ਕਿ ਹੋਰ ਸਹੂਲਤਾਂ ਪੜ੍ਹਾਉਣਗੀਆਂ। ਸੋ ਜਿਹੜੇ ਸਕੂਲ ਬੰਦ ਹੋ ਰਹੇ ਨੇ ਉਹਨਾਂ ਬਾਰੇ ਹੈ ਕਿ ਸੋਚਣ ਦੀ ਲੋੜ ਹੈ। ਜਿਹੜੇ ਬੱਚੇ ਬਹੁਤ ਬਹੁਤ ਦੂਰ ਤੱਕ ਨਹੀਂ ਜਾ ਸਕਦੇ, ਇੰਨਾ ਖਰਚਾ ਪੇਰੈਂਟਸ ਨਹੀਂ ਝੱਲ ਸਕਦੇ, ਸੋ ਉਹਨਾਂ ਲਈ ਇਹ ਸਕੂਲ ਬੰਦ ਨਹੀਂ ਹੋਣੇ ਚਾਹੀਦੇ, ਸਕੂਲ ਚੱਲਦੇ ਰਹਿਣੇ ਚਾਹੀਦੇ।
ਸਰ, ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੇ ਅੱਜ ਕੱਲ੍ਹ ਬੱਚੇ ਪ੍ਰਾਈਵੇਟ ਸਕੂਲਾਂ 'ਚ ਜਾ ਰਹੇ, ਸਰਕਾਰੀ ਸਕੂਲਾਂ 'ਚ ਨਹੀਂ ਜਾ ਰਹੇ, ਇਹਦੇ ਪਿੱਛੇ ਵੱਡਾ ਕਾਰਨ ਕੀ ਹੈ?
ਇਹਦੇ ਵਿੱਚ ਵੱਡਾ ਕਾਰਨ ਮੈਨੂੰ ਲੱਗਦਾ ਸਾਡੀ ਮਾਨਸਿਕਤਾ ਹੈ। ਸਾਨੂੰ ਪੇਰੈਂਟਸ ਨੂੰ ਇਹ ਲੱਗਣ ਲੱਗ ਗਿਆ ਕਿ ਸਰਕਾਰੀ ਸਕੂਲ 'ਚ ਪੜ੍ਹਾਈ ਨਹੀਂ ਹੋ ਰਹੀ। ਸਾਨੂੰ ਲੱਗਣ ਲੱਗ ਗਿਆ, ਸਾਨੂੰ ਲੱਗਦਾ ਕਿ ਜਿੱਥੇ ਅਸੀਂ ਬਹੁਤ ਸਾਰੀ ਫੀਸ ਦੇ ਦਿੰਦੇ ਹਾਂ ਵੀ ਹੁਣ ਸਾਡੇ ਬੱਚੇ ਨੇ ਪੜ੍ਹ ਜਾਣਾ, ਹੁਣ ਸਾਡੇ ਬੱਚੇ ਨੇ ਡਿਗਰੀ ਲੈ ਲੈਣੀ ਹੈ। ਸੋ ਵੱਡੀਆਂ ਜਿਹੜੀਆਂ ਖਰਚ ਕੀਤੀਆਂ ਹੋਈਆਂ ਤੁਹਾਡੀਆਂ ਅਮਾਨਤਾਂ ਹੈ, ਤੁਹਾਡੇ ਪੈਸੇ ਹੈ, ਉਹ ਬੱਚਿਆਂ ਨੂੰ ਨਹੀਂ ਪੜ੍ਹਾ ਸਕਦੇ। ਵੱਡੇ ਵੱਡੇ ਸਕੂਲਾਂ 'ਚ ਵੀ ਬੱਚੇ ਨਲਾਇਕ ਨਿਕਲ ਗਏ। ਜਿਨ੍ਹਾਂ ਨੇ ਵੱਡੇ ਵੱਡੇ ਅਫਸਰ ਲੱਗਣਾ ਸੀ, ਉਹ ਸਰਕਾਰੀ ਸਕੂਲਾਂ 'ਚ ਪੜ੍ਹ ਕੇ, ਘੱਟ ਸਹੂਲਤਾਂ ਵਾਲੇ ਸਕੂਲਾਂ 'ਚ ਪੜ੍ਹ ਕੇ ਵੀ ਲੱਗ ਗਏ। ਸੋ ਇਸ ਕਰਕੇ ਬੱਚਿਆਂ 'ਤੇ ਇੱਕ ਪਹਿਰੇਦਾਰੀ ਦੀ ਲੋੜ ਹੈ ਕਿ ਬੱਚਾ ਕੀ ਕਰ ਰਿਹਾ। ਤੁਸੀਂ ਸਕੂਲ ਟੀਚਰਾਂ ਨੂੰ ਜਾ ਕੇ ਪੁੱਛੋ ਕਿ ਸਾਡੇ ਬੱਚੇ ਦੀ ਪਰਫਾਰਮੈਂਸ ਕੀ ਹੈ, ਕਿੰਨੇ ਨੰਬਰ ਆਏ ਨੇ, ਫਲਾਣੇ ਸਬਜੈਕਟ 'ਚ ਕਿੰਨੇ ਆਏ ਨੇ, ਖੇਡਾਂ 'ਚ ਕਿਉਂ ਪਿੱਛੇ ਹੈ। ਸੋ ਇਹ ਗੱਲਾਂ ਪੇਰੈਂਟਸ ਦਾ ਲਗਾਤਾਰ ਟੀਚਰਾਂ ਨਾਲ ਰਾਬਤਾ ਰਹਿਣਾ ਚਾਹੀਦਾ, ਮੈਨੂੰ ਲੱਗਦਾ ਤਾਂ ਪੜ੍ਹਾਈ ਚੰਗੀ ਹੋ ਸਕਦੀ ਹੈ।
ਕਿਤੇ ਨਾ ਕਿਤੇ ਸਰ, ਤੁਹਾਨੂੰ ਇਹ ਨਹੀਂ ਲੱਗਦਾ ਕਿ ਜਿਵੇਂ ਇਹਦੇ 'ਚ ਟੀਚਰਾਂ ਦੀ ਕਮੀ ਹੈ? ਜਿਹੜੇ ਪ੍ਰਾਈਵੇਟ ਸਕੂਲ ਦੇ ਟੀਚਰ ਹੁੰਦੇ ਉਹ ਕੁਛ ਵਧੀਆ ਪੜ੍ਹਾਉਂਦੇ ਨੇ ਅਤੇ ਜਿਹੜੇ ਸਰਕਾਰੀ ਟੀਚਰ ਨੇ ਉਹ ਅਣਗਹਿਲੀ ਜਿਹੀ ਕਰਦੇ ਨੇ। ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਜੀ?
ਨਹੀਂ, ਅਣਗਹਿਲੀ ਤਾਂ ਨਹੀਂ ਕਹਿ ਸਕਦੇ ਸਰਕਾਰੀ ਟੀਚਰ ਕਰਦੇ ਨੇ। ਅਸੀਂ ਇਹ ਕਹਿ ਸਕਦੇ ਹਾਂ ਟੀਚਰਾਂ ਦੀ ਘਾਟ ਹੁੰਦੀ ਹੈ। ਇਹ ਗੱਲ ਮੈਂ ਜ਼ਰੂਰ ਥੋੜ੍ਹੀ ਮੰਨਦਾ ਹੁੰਦਾ। ਕਈ ਵਾਰ ਅਸੀਂ ਦੇਖਿਆ ਪਰਸਨਲ ਵਿੱਚ, ਕਈ ਵਾਰ ਸਗੋਂ ਸਰਕਾਰੀ ਟੀਚਰ ਵੱਧ ਮਿਹਨਤ ਕਰਦੇ ਨੇ। ਉਹਨਾਂ ਨੂੰ ਲੱਗਦਾ ਕਿ ਜੇ ਮੈਂ ਮਿਹਨਤ ਨਹੀਂ ਕਰਦਾ, ਰਿਜ਼ਲਟ ਚੰਗਾ ਨਹੀਂ ਆਉਂਦਾ, ਇਹ ਸਕੂਲ ਨੇ ਬੰਦ ਹੋ ਜਾਣਾ, ਬੱਚਿਆਂ ਨੇ ਚਲੇ ਜਾਣਾ ਇੱਥੋਂ, ਮੇਰੀ ਜੋਬ ਵੀ ਖਤਰੇ 'ਚ ਆ ਜਾਣੀ ਹੈ। ਸੋ ਮੈਨੂੰ ਲੱਗਦਾ ਮਿਹਨਤ ਉਹ ਵੀ ਕਰਦੇ ਨੇ ਉਨੀ ਜਿੰਨੇ ਪ੍ਰਾਈਵੇਟ ਵੀ ਬਹੁਤ ਮਿਹਨਤ ਕਰਦੇ ਨੇ। ਪ੍ਰਾਈਵੇਟ ਸਕੂਲ ਵੀ ਮਾੜੇ ਨਹੀਂ, ਚੰਗੇ ਸਕੂਲ। ਬਹੁਤ ਸਾਰੇ ਸਕੂਲਾਂ ਨੇ ਤਾਂ ਵਪਾਰ ਬਣਾਇਆ ਹੋਇਆ। ਬਹੁਤ ਸਾਰੇ ਸਕੂਲਾਂ ਨੂੰ ਇਹ ਲੱਗਦਾ ਕਿ ਅਸੀਂ ਬੱਚਿਆਂ ਨੂੰ ਪੜ੍ਹਾਉਣਾ ਸਾਡਾ ਮਨੋਰਥ ਹੈ। ਸੋ ਚੰਗੇ ਨੇ, ਅਣਗਹਿਲੀ ਨਹੀਂ ਕਰਦੇ, ਪਰ ਇਹ ਗੱਲ ਹੈ ਕਿ ਘਾਟ ਜ਼ਰੂਰ ਹੁੰਦੀ ਹੈ। ਜਿੱਥੇ ਪੰਜ ਅਧਿਆਪਕਾਂ ਦੀ ਲੋੜ ਹੈ, ਕਈ ਵਾਰ ਉੱਥੇ ਦੋ ਹੀ ਅਧਿਆਪਕ ਹੁੰਦੇ ਨੇ। ਫਿਰ ਉਹ ਕੀ ਕਰਨਗੇ, ਕਿੰਨਾ ਖੱਪ ਸਕਦੇ ਆ, ਕਿੰਨਾ ਪੜ੍ਹਾ ਸਕਦੇ ਆ? ਸੋ ਇਸ ਕਰਕੇ ਇਹਨਾਂ ਗੱਲਾਂ ਵੱਲ ਧਿਆਨ ਦੇਣ ਦੀ ਲੋੜ ਹੈ।
ਕਿਤੇ ਨਾ ਕਿਤੇ ਸਾਨੂੰ ਪਹਿਲ ਨਹੀਂ ਕਰਨੀ ਚਾਹੀਦੀ ਇੱਕ ਜਿਹੜੇ ਸਾਡੇ ਬੱਚੇ ਹੈ ਉਹਨਾਂ ਨੂੰ ਅਸੀਂ ਇੱਕ ਰੋਲ ਮਾਡਲ ਬਣੀਏ ਕਿ ਅਸੀਂ ਪਹਿਲੇ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ 'ਚ ਪਾਈਏ, ਫਿਰ ਅੱਛਾ ਮੈਸੇਜ ਜਾਏਗਾ ਲੋਕਾਂ 'ਚ?
ਸਕੂਲ ਤਾਂ ਕਿਤੇ ਵੀ ਪਾਓ, ਪੇਰੈਂਟਸ ਨੂੰ ਰੋਲ ਮਾਡਲ ਬਣਨ ਦੀ ਲੋੜ ਹੈ। ਸਕੂਲ ਚਾਹੇ ਤੁਸੀਂ ਸਰਕਾਰੀ ਪਾਓ, ਪ੍ਰਾਈਵੇਟ ਪਾਓ, ਪਰ ਤੁਸੀਂ ਜੇ ਪੇਰੈਂਟਸ ਰੋਲ ਮਾਡਲ ਹੋ, ਪਰ ਪੇਰੈਂਟਸ ਕੋਲ ਤਾਂ ਟਾਈਮ ਹੀ ਨਹੀਂ ਹੈ। ਪੇਰੈਂਟਸ ਨੂੰ ਇਹ ਲੱਗਦਾ ਮੈਂ ਤਾਂ ਫੀਸ ਦੇਤੀ, ਆਪਣਾ ਕੰਮ ਨਿਬੇੜਤਾ। ਸੋ ਇਸ ਕਰਕੇ ਇਹ ਨਹੀਂ ਹੋਣਾ ਚਾਹੀਦਾ। ਸੋ ਮੈਨੂੰ ਲੱਗਦਾ ਕਿ ਜਿੱਥੇ ਸਰਕਾਰ ਵੀ ਬਹੁਤ ਚੰਗੇ ਉਪਰਾਲੇ ਕਰ ਰਹੀ ਹੈ, ਨਵੀਂ ਸਰਕਾਰ ਜਿਹੜੀ ਆਈ ਹੈ, ਉਹ ਸਕੂਲਾਂ ਦੀ ਦੇਖ ਰੇਖ ਦੀ ਚੰਗਾ ਪ੍ਰਬੰਧ ਕਰ ਰਹੀ ਹੈ। ਸੋ ਅਸੀਂ ਚਾਹੁੰਦੇ ਹਾਂ ਜੇ ਸਰਕਾਰ ਵੀ ਇਸ ਦਾ ਪ੍ਰਬੰਧ ਕਰਦੀ ਰਹੀ, ਇੱਕ ਦਿਨ ਸਾਡੇ ਸਕੂਲ ਬਚ ਜਾਣਗੇ, ਚੰਗੀ ਸਿੱਖਿਆ ਸਾਨੂੰ ਮਿਲੂਗੀ, ਸਾਰਿਆਂ ਨੂੰ ਬਰਾਬਰ ਦੀ ਸਿੱਖਿਆ ਮਿਲੂਗੀ। ਇਹਦੇ ਲਈ ਅਸੀਂ ਸਰਕਾਰ ਤੋਂ ਇਹ ਕਾਮਨਾ ਕਰਦੇ ਹਾਂ।
ਕਿਤੇ ਨਾ ਕਿਤੇ ਪੰਜਾਬ ਗੌਰਮੈਂਟ ਵੀ ਸਕੂਲਾਂ ਦੇ ਉੱਤੇ ਕੰਮ ਕਰ ਰਹੀ ਹੈ, ਪੁਰਾਣੇ ਸਕੂਲਾਂ ਨੂੰ ਅਪਗ੍ਰੇਡ ਕੀਤਾ ਜਾ ਰਿਹਾ ਹੈ। ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖੋਗੇ?
ਮੈਂ ਕਹਿੰਦਾ ਅਪਗ੍ਰੇਡ ਤਾਂ ਬੇਸ਼ੱਕ ਨਾ,
ਕਿਤੇ ਨਾ ਕਿਤੇ ਅੱਜ ਕੱਲ੍ਹ ਜਿਹੜਾ ਬਾਹਰ ਜਾਣ ਦਾ ਟਰੈਂਡ ਹੈਗਾ ਬਹੁਤ ਜ਼ਿਆਦਾ ਹੈਗਾ ਆ, ਅਤੇ ਲੋਕਾਂ ਨੂੰ ਲੱਗਦਾ ਆ ਕਿ ਜੇ ਸਾਡੇ ਬੱਚੇ ਪ੍ਰਾਈਵੇਟ ਸਕੂਲ 'ਚ ਮਤਲਬ ਪੜ੍ਹਨਗੇ ਤਾਂ ਉਹਨਾਂ ਦਾ ਭਵਿੱਖ ਬਹੁਤ ਵਧੀਆ ਹੋਏਗਾ ਐਜ਼ ਕੰਪੈਰੀਜ਼ਨ ਟੂ ਸਰਕਾਰੀ ਸਕੂਲ। ਇਹਨੂੰ ਕਿਸ ਤਰ੍ਹਾਂ?
ਮੈਂ ਤਾਂ ਇਹ ਦੇਖਦਾ ਜੀ ਕਿ ਜਿਹੜੇ ਬਹੁਤ ਬਹੁਤ ਵੱਡੇ ਵੱਡੇ ਅਫੀਸਰ ਲੱਗੇ ਨੇ, ਵੱਡੇ ਵੱਡੇ ਸਾਇੰਸਦਾਨ ਹੋਏ ਨੇ, ਵੱਡੇ ਵੱਡੇ ਲੋਕ ਹੋਏ ਨੇ, ਜਿਨ੍ਹਾਂ ਨੇ ਨਵੀਆਂ ਖੋਜਾਂ ਖੋਜੀਆਂ, ਉਹ ਸਰਕਾਰੀ ਸਕੂਲਾਂ 'ਚੋਂ ਪੜ੍ਹ ਕੇ ਗਏ ਨੇ ਜੀ। ਸਰਕਾਰੀ ਸਕੂਲਾਂ 'ਚੋਂ ਪੜ੍ਹ ਕੇ ਵੱਡੇ ਮਾਅਰਕੇ ਮਾਰੇ ਨੇ। ਸੋ ਇਸ ਕਰਕੇ ਇਸ ਗੱਲ 'ਤੇ ਡਿਪੈਂਡ ਕਰਦਾ ਹੈ ਕਿ ਤੁਹਾਡਾ ਬੱਚੇ ਦੇ ਉੱਤੇ ਤੁਹਾਡੀ ਨਿਗਰਾਨੀ ਕਿੰਨੀ ਕੁ ਹੈ, ਪੇਰੈਂਟਸ ਦੀ ਕੀ ਨਿਗਰਾਨੀ ਹੈ, ਬੱਚਾ ਬਣਨਾ ਕੀ ਚਾਹੁੰਦਾ ਹੈ, ਤੁਸੀਂ ਉਹਦੀ ਸੋਚ ਨੂੰ ਸਮਝ ਰਹੇ ਹੋ ਕਿ ਨਹੀਂ ਸਮਝ ਰਹੇ ਹੋ। ਮੈਨੂੰ ਲੱਗਦਾ ਇਹ ਚੀਜ਼ ਬਹੁਤ ਜ਼ਰੂਰੀ ਹੈ।
ਜਿੱਥੇ ਅੱਜ ਕੱਲ੍ਹ ਮਤਲਬ ਮਾਰ ਧਾੜ, ਲੜਾਈ ਵਾਲੀ ਤੇ ਰੋਮਾਂਸ ਵਾਲੀ, ਇੱਕ ਤੁਸੀਂ ਇੱਕ ਸਮਾਜ ਦੇ ਰਿਲੇਟਿਡ ਇੱਕ ਫਿਲਮ ਲੈ ਕੇ ਆਏ ਹੋ। ਇਹ ਤੁਹਾਡੇ ਤੋਂ ਮਤਲਬ ਆਈਡੀਆ ਕਿਸ ਤਰ੍ਹਾਂ ਆਇਆ ਹੈ? ਮਤਲਬ ਸਟੋਰੀ ਮਤਲਬ ਕਿਸ ਤਰ੍ਹਾਂ?
ਪਹਿਲਾਂ ਇਹ ਦੱਸੋ, ਤੁਹਾਨੂੰ ਇਹ ਗੱਲ ਚੰਗੀ ਲੱਗਦੀ ਹੈ? ਇਹ ਗੱਲ ਚੰਗੀ ਹੈ ਕਿ ਮਾੜੀ ਹੈ?
ਇਹ ਚੰਗੀ ਹੈ ਜੀ, ਸਮਾਜ ਨੂੰ ਜਾਗਰੂਕ ਕਰਨ ਵਾਲੀ ਹੈ।
ਸਾਨੂੰ ਐਂ ਲੱਗਦਾ ਹੈ ਕਿ ਅਸੀਂ ਅੱਜ ਜਿੱਥੇ ਵੀ ਹੈਗੇ ਹਾਂ, ਜਿਹੜੀ ਪੋਜੀਸ਼ਨ 'ਚ ਹੈਗੇ ਹਾਂ, ਇਹ ਪੋਜੀਸ਼ਨ ਸਾਡੇ ਟੀਚਰ ਸਾਹਿਬਾਨ ਕਰਕੇ ਹੈ ਕਿ ਸਾਨੂੰ ਘੱਟੋ ਘੱਟ ਜਿੱਥੇ ਅਸੀਂ ਹੋਰ ਫਿਲਮਾਂ ਬਣਾਉਂਦੇ ਹਾਂ, ਉੱਥੇ ਕੋਈ ਇਹੋ ਜਿਹੀ ਫਿਲਮ ਬਣਾਉਣੀ ਚਾਹੀਦੀ ਹੈ ਜਿਹੜੀ ਸਮਾਜ ਦੇ ਲਈ ਕੋਈ ਚੰਗੀ ਸੇਧ ਵਾਲੀ ਚੀਜ਼ ਹੋਵੇ। ਅਸੀਂ ਲਾਈਫ ਦੇ ਵਿੱਚ ਮਰਨ ਤੋਂ ਪਹਿਲਾਂ ਇਹ ਕਹਿ ਸਕੀਏ ਅਸੀਂ ਫਲਾਣੀਆਂ ਫਲਾਣੀਆਂ ਫਿਲਮਾਂ ਚੰਗੀਆਂ ਕੀਤੀਆਂ।
Thank you sir.
Thank you.
ਬਹੁਤ ਵਧੀਆ ਲੱਗਿਆ।
ਕਿਉਂਕਿ ਇੱਕ ਨੋਨ ਪਰਸਨੈਲਿਟੀ ਨੇ, ਇਹਨਾਂ ਦੇ ਇੰਨੇ ਸੁਪਰ ਹਿੱਟ ਗਾਣੇ ਜਿਹੜੇ ਨੇ ਮਾਰਕੀਟ 'ਚ ਆਏ ਨੇ, ਇੱਕ ਆਪਣੇ ਆਪ ਦੇ ਵਿੱਚ।
ਮੈਨੂੰ ਜਦ ਪਤਾ ਲੱਗਿਆ, ਜਗਤਾਰ ਸਰ ਨੇ ਦੱਸਿਆ ਕਿ ਟੀਚਰ ਲੀਡ ਪਲੇ ਕਰ ਰਹੇ ਨੇ, ਤੇ ਮੈਂ ਤਾਂ ਬਹੁਤ ਖੁਸ਼ ਹੋਈ ਸੀਗੀ, because ਅਸੀਂ ਸਾਰਿਆਂ ਨੇ ਇਹਨਾਂ ਦੇ ਗਾਣੇ ਸੁਣੇ ਤੇ ਮੇਰੇ ਲਈ ਬਹੁਤ ਵੱਡੀ ਚੀਜ਼ ਸੀਗੀ ਕਿ ਮੈਂ ਇਹਨਾਂ ਨਾਲ ਕੰਮ ਕਰ ਰਹੀ ਹਾਂ ਤੇ ਇੱਕ ਇੰਨੇ ਸੋਹਣੇ ਵਿਸ਼ੇ ਤੇ ਕੰਮ ਕਰ ਰਹੀ ਹਾਂ, ਤੇ ਇੱਕ ਮੇਰੇ ਲਈ ਇੱਕ ਬਹੁਤ ਚੰਗਾ ਐਕਸਪੀਰੀਅੰਸ ਤੇ ਇੱਕ ਲਾਈਫ ਦਾ ਪਰਸਪੈਕਟਿਵ ਦਿਖਾਇਆ। ਉਹ ਵੀ ਹਰ ਇੱਕ ਦੀ ਲਾਈਫ ਦਾ ਇੱਕ ਭਾਗ ਹੁੰਦਾ ਹੈ, ਹਰ ਇੱਕ ਦੀ ਪਰਸਨਲ ਲਾਈਫ ਹੁੰਦੀ ਹੈ, ਹਰ ਇੱਕ ਦੀ ਪ੍ਰੋਫੈਸ਼ਨਲ ਲਾਈਫ ਹੁੰਦੀ ਹੈ, ਤੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਅਧਿਆਪਕ ਦੀ ਲਾਈਫ ਦਾ ਹਰ ਜਿਹੜਾ ਇੱਕ ਮਾਇਨਾ ਹੈ ਉਹ ਦਿਖਾਇਆ ਜਾਵੇ, ਤੇ I think ਉਹ ਹੀ ਇੱਕ ਪਾਰਟ ਹੈ। ਸਭ ਕੁਝ ਤੁਸੀਂ ਹੁਣੇ ਸੁਣ ਲੈਣਾ ਹੈ, ਤੁਸੀਂ ਫਿਲਮ ਦੇਖੋ ਜਾ ਕੇ।
ਵਜੇ ਤੱਕ ਹੈ।
ਕੀ ਰਹਿ ਜੂਗਾ ਸਸਪੈਂਸ?
ਚਲੋ ਇਹ ਦੱਸ ਦਿਓ।
ਦੇਖੋ, ਪ੍ਰਾਇਮਰੀ ਸਕੂਲ ਦੀ ਪ੍ਰੋਬਲਮ ਬਾਰੇ ਅਸੀਂ ਹਾਲੇ ਵੀ ਡਿਸਕਸ ਕੀਤਾ ਕਿ ਜੋ ਜੋ ਚੀਜ਼ਾਂ ਚੱਲ ਰਹੀਆਂ ਨੇ ਤੇ ਕਿੱਦਾਂ ਜਿਹੜੇ ਅਧਿਆਪਕ ਨੇ ਉਹ ਸੋਲਵ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਜਦੋਂ ਮੈਨੂੰ ਦੱਸਦੇ ਨੇ ਕਿ ਇੱਦਾਂ ਇੱਦਾਂ ਸਭ ਚੀਜ਼ਾਂ ਹੋ ਰਹੀਆਂ ਨੇ ਤੇ ਕਿੱਦਾਂ ਮੈਂ ਸਰਕਾਰ ਦਾ ਪੱਖ ਪਲੇ ਕਰਦੀ ਹਾਂ ਕਿ ਕਿੱਦਾਂ ਸਰਕਾਰ ਦੇ ਵੱਲੋਂ ਮੈਂ ਹੈਲਪ ਕਰ ਰਹੀ ਹਾਂ ਉਹਨਾਂ ਦੀ ਪ੍ਰਾਇਮਰੀ ਸਕੂਲਾਂ ਨੂੰ ਬਚਾਉਣ ਲਈ, ਤੇ ਕੀ ਹੈਲਪ ਕਰ ਰਹੀ ਹਾਂ, ਕਿੱਦਾਂ ਹੈਲਪ ਕਰ ਰਹੀ ਹਾਂ, ਉਹਦੇ ਲਈ ਤੁਹਾਨੂੰ
ਉਹਦੇ ਲਈ ਤਰੀਕ ਨੂੰ, 3 ਮਈ ਨੂੰ ਰਿਲੀਜ਼ ਹੋ ਰਹੀ ਹੈ।
ਤੁਹਾਡੇ ਨੀਅਰ ਬਾਈ ਥੀਏਟਰਸ ਜਾ ਕੇ ਜ਼ਰੂਰ ਵੇਖਿਓ।